ਜ਼ੀਰਾ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੂਏ ਦੇ ਵਿੱਚ ਗੱਡੀ ਡਿੱਗੀ ਹੋਈ ਹੈ। ਭਿਆਨਕ ਹਾਦਸਾ ਇਸ ਨੂੰ ਮੰਨਿਆ ਜਾ ਰਿਹਾ ਹੈ। ਜੋ ਗੱਡੀ ਦੇ ਵਿੱਚ ਨੌਜਵਾਨ ਸਵਾਰ ਸਨ, ਉਹਨਾਂ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਜ਼ੀਰਾ ਤੋਂ ਉਹ ਮੋਗਾ ਗਏ ਸਨ ਤੇ ਮੋਗੇ ਤੋਂ ਜਦੋਂ ਵਾਪਸ ਆ ਰਹੇ ਸੀ ਤਾਂ ਘਰੋਂ ਉਹਨਾਂ ਨੂੰ ਫੋਨ ਆਂਦਾ ਹੈ। ਮੁੰਡੇ ਦੇ ਘਰਦਿਆਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਸ ਦੀ ਮਾਂ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਇਹ ਪੂਰਾ ਹਾਦਸਾ ਵਾਪਰ ਜਾਂਦਾ ਹੈ। ਨੌਜਵਾਨ ਜੋ ਨੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਜਦੋਂ ਉਹ ਪੁਲ ਤੋਂ ਜਾ ਰਹੇ ਸੀ ਤੇ ਇਸੇ ਦਰਮਿਆਨ ਇੱਕ ਤੇਜ਼ ਰੋਸ਼ਨੀ ਉਹਨਾਂ ਦੀ ਅੱਖਾਂ ਦੇ ਵਿੱਚ ਪੈਂਦੀ ਆ, ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਪੁਲੀ ਤੋਂ ਹੇਠਾਂ ਨੀਚੇ ਸੂਏ ਦੇ ਵਿੱਚ ਡਿੱਗ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਜ਼ੀਰਾ ਅੰਦਰ ਸੂਏ, ਨਾਲੀਆਂ ਤੇ ਗਰਿੱਲਾਂ ਨਾ ਹੋਣ ਕਾਰਨ ਲਗਾਤਾਰ ਇਹ ਹਾਦਸੇ ਵਾਪਰ ਰਹੇ ਨੇ। ਪ੍ਰਸ਼ਾਸਨ ਹਾਲੇ ਵੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਜ਼ੀਰਾ ਦੇ ਸਨੇਰ ਰੋਡ ਤੇ ਸਰਕਾਰੀ ਕਾਲਜ ਦੇ ਨਜ਼ਦੀਕ ਇਹ ਪੁਲੀ ਹੈ, ਜਿਸ ਦੇ ਸਾਈਡਾਂ ਤੇ ਨਾ ਤਾਂ ਗਰਿੱਲ ਲੱਗੇ ਹੋਏ ਨੇ, ਨਾ ਇੱਥੇ ਲਾਈਟ ਦੀ ਕੋਈ ਵਿਵਸਥਾ ਹੈ। ਰਾਤ ਨੂੰ ਅਜਿਹੇ ਹਾਦਸੇ ਪਹਿਲਾਂ ਵੀ ਹੋ ਚੁੱਕੇ ਨੇ ਤੇ ਹੁਣ ਨੌਜਵਾਨਾਂ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਨੌਜਵਾਨਾਂ ਦੀ ਜਾਨ ਵਾਲ-ਵਾਲ ਬਚ ਗਈ ਹੈ। ਪਹਿਲਾਂ ਤੁਹਾਨੂੰ ਉਸ ਨੌਜਵਾਨ ਦਾ ਵੀ ਬਿਆਨ ਸੁਣਾ ਦਿੰਦੇ ਹਾਂ, ਜਿਸ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਹੈ।
ਹਾਂਜੀ, ਮੈਂ ਚੰਦਨ ਜ਼ੀਰਾ ਤੋਂ ਕੱਲ੍ਹ ਆਪਣੇ ਫਰੈਂਡ ਨਾਲ ਮੋਗਾ ਜਾ ਰਿਹਾ ਸੀਗਾ ਅਤੇ ਅਚਾਨਕ ਰਸਤੇ ਵਿੱਚ ਕਾਲ ਆਈ ਵਾਪਸ ਆਉਂਦੇ ਜੀਰੇ ਕਿ ਉਹਨਾਂ ਦੇ ਮੰਮਾ ਦੀ ਤਬੀਅਤ ਠੀਕ ਨਹੀਂ ਅਤੇ ਕੁਛ ਟਾਈਮ ਬਾਅਦ ਡੈਥ ਦੀ ਕਾਲ ਆ ਗਈ ਸੀ। ਇਸ ਕਰਕੇ ਅਸੀਂ ਗੱਡੀ ਤੋਂ ਵਾਪਸ ਆ ਰਹੇ ਸੀ ਅਤੇ ਸਾਨੂੰ ਮੋਗੇ ਤੋਂ ਆਉਂਦੇ ਹੋਏ ਮੀਨਸ ਕਿ ਆਹ ਪੁਲੀ ਕੋਲ ਮੀਨਸ ਕਿ ਅੱਗੋਂ ਲਾਈਟ ਵੱਜੀ, ਸ਼ਾਇਦ ਬਾਈਕ ਵਗੈਰਾ ਸੀ ਮੇਰੇ ਖਿਆਲ, ਅਤੇ ਗੱਡੀ ਸਾਡੇ ਤੋਂ ਮੀਨਸ ਕਿ ਨੀਚੇ ਗਿਰ ਗਈ ਸੀਗੀ, ਸੰਭਾਲੀ ਨਹੀਂ ਗਈ। ਹਾਂਜੀ, ਇਹ ਸਾਡੇ ਐਕਸੀਡੈਂਟ ਹੋਣ ਦਾ ਮੇਨ ਕਾਰਨ ਇਹੀ ਸੀ ਕਿ ਤਕਰੀਬਨ 11-12 ਵਜੇ ਜਦੋਂ ਅਸੀਂ ਵਾਪਸ ਆ ਰਹੇ ਸੀ, ਨਾ ਤਾਂ ਉਸ ਰਸਤੇ 'ਤੇ ਕੋਈ ਲਾਈਟ ਵਗੈਰਾ ਸੀਗੀ ਅਤੇ ਨਾ ਹੀ ਕੋਈ ਸਾਈਡ 'ਤੇ ਬੈਰਿੰਗ ਵਗੈਰਾ ਲੱਗੇ ਹੋਏ ਸੀ। ਮੇਨ ਕਾਰਨ ਇਹੀ ਸੀ, ਜੇ ਉਹ ਹੁੰਦੇ ਸਾਡੀ ਗੱਡੀ ਸ਼ਾਇਦ ਸੂਏ 'ਚ ਡਿੱਗਣ ਤੋਂ ਬਚ ਜਾਂਦੀ, ਜਿਸ ਕਰਕੇ ਸਾਡਾ ਇਹ ਨੁਕਸਾਨ ਨਾ ਹੁੰਦਾ।
ਤਾਂ ਰਾਹਗੀਰਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਪਹਿਲਾਂ ਵੀ ਇੱਥੇ ਕਈ ਹਾਦਸੇ ਵਾਪਰ ਚੁੱਕੇ ਨੇ। ਕੁਝ ਸਮਾਂ ਪਹਿਲਾਂ ਹੀ ਇੱਥੇ ਇੱਕ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਈ ਸੀ, ਪਰ ਇਸ ਪੁਲ ਦੇ ਵੱਲ ਹਾਲੇ ਤੱਕ ਕਿਸੇ ਤਰੀਕੇ ਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸਰਕਾਰ ਤੇ ਪ੍ਰਸ਼ਾਸਨ ਨੂੰ ਕਈ ਵਾਰ ਅਪੀਲ ਕੀਤੀ ਗਈ ਸਾਈਡ ਤੇ ਗਰਿੱਲਾਂ ਲਗਾਈਆਂ ਜਾਣ, ਰੋਸ਼ਨੀ ਦੀ ਵਿਵਸਥਾ ਕੀਤੀ ਜਾਵੇ, ਪਰ ਹਾਲੇ ਤੱਕ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ।
ਵੀਰ ਜੀ, ਮੋਗੇ ਤੋਂ ਆ ਰਹੇ ਸੀਗੇ ਗੱਡੀ ਲੈ ਕੇ ਮੁੰਡਾ, ਤੇ ਅੱਗੇ ਇੱਥੇ ਗੱਡੀ, ਇੱਥੇ ਕੋਈ ਗਰਿੱਲ ਨਹੀਂ ਹੈਗੀ, ਇੱਥੇ ਕੋਈ ਇਹਦੇ ਦੇ ਨਾ ਕੋਈ ਲਾਈਟ ਹੈਗੀ ਹੈ। ਇੱਥੇ ਕੋਈ ਪ੍ਰਸ਼ਾਸਨ ਨੇ ਨਾ ਤਾਂ ਕੋਈ ਲਾਈਟ ਆ, ਨਾ ਕੋਈ ਇੱਥੇ ਲੱਗਾ ਕੁਝ ਵੀ। ਇਹ ਅੱਗੋਂ ਇਹਨੂੰ ਲਾਈਟ ਦਾ ਪਿਆ ਝਾਕਾ ਤੇ ਗੱਡੀ ਥੱਲੇ ਵੜ ਗਈ ਹੈ। ਮੁੰਡੇ ਦੇ ਇੱਕ ਦੇ ਤਾਂ ਲੱਗੀ ਸੱਟ, ਇੱਕ ਮੁੰਡਾ ਜਿਹੜਾ ਗੱਡੀ ਚਲਾਉਂਦਾ ਸੀਗਾ, ਉਹਦੀ ਰਾਤ ਮਾਤਾ ਦੀ ਡੈਥ ਹੋ ਗਈ ਹੈ। 12:30 ਵਜੇ ਮੇਰੇ ਬੇਟੇ ਨੂੰ ਫੋਨ ਕੀਤਾ ਵੀ ਸਾਨੂੰ ਆ ਕੇ ਲੈ ਜਾ ਇੱਥੋਂ। 12:30 ਵਜੇ ਮੁੰਡਾ ਮੇਰਾ ਬੇਟਾ ਆਇਆ, ਇਹਨਾਂ ਨੂੰ ਫਿਰ ਇੱਥੋਂ ਇਹਨਾਂ ਨੂੰ ਲੈ ਗਿਆ ਘਰੇ। ਤੇ ਉਹਨਾਂ ਦੀ ਇੱਕਦਮ ਮਾਤਾ ਦੀ ਘਰੇ ਡੈਥ ਹੋ, ਸਾਰੇ ਘਰੇ ਬੈਠੇ ਹੋਏ ਆ।
ਪਹਿਲਾਂ ਵੀ ਕੋਈ ਹਾਦਸਾ ਵਾਪਰਿਆ?
ਹਾਂਜੀ, ਪਹਿਲੋਂ ਵੀ ਇੱਥੇ ਬਹੁਤ ਹਾਦਸੇ ਵਾਪਰਦੇ ਆ ਜੀ।
ਪਹਿਲਾਂ ਵੀ ਹਾਦਸੇ ਹੋਏ?
ਇੱਥੇ ਕੋਈ ਪਤਾ ਹੀ ਨਹੀਂ ਲੱਗਦਾ ਗਾ, ਇੱਥੇ ਮੋਟਰਸਾਈਕਲ ਆ ਕੇ ਕੋਈ ਵਿੱਚ ਡਿੱਗੇ ਆ, ਕਈ ਵਾਰੀ ਤੇ ਟਰਾਲੀ ਪਲਟੀ ਆ। ਇੱਥੇ ਬਹੁਤ ਹਾਦਸੇ ਜ਼ਿਆਦਾ ਹੁੰਦੇ ਆ ਜੀ।
ਇੱਥੇ ਰਾਤ ਦੇ ਹੱਥਾਂ ਵਾ ਆਲਟੋ ਗੱਡੀ ਸਾਲੀ ਪਲਟ ਗਈ ਹੈ ਵੀਰ ਜੀ। ਤੇ ਸਰਕਾਰ ਮੂਹਰੇ ਇਹੀ ਬੇਨਤੀ ਆ ਵੀ ਇੱਥੇ ਲਾਈਟਾਂ ਲੱਗਣੀਆਂ ਚਾਹੀਦੀਆਂ, ਗਰਿੱਲਾਂ ਲੱਗਣੀਆਂ ਚਾਹੀਦੀਆਂ ਵੀਰ ਜੀ। ਤੇ ਇਹ ਟ੍ਰੈਫਿਕ ਬਹੁਤ ਮੋੜ ਤੇ ਇੱਥੇ।
ਪਹਿਲਾਂ ਵੀ ਕੋਈ ਹਾਦਸਾ ਵਾਪਰਿਆ?
ਪਹਿਲਾਂ ਚਾਰ ਪੰਜ ਹਾਦਸੇ ਹੋਏ ਆ, ਗੱਡੀਆਂ ਦੋ ਤਿੰਨ ਪਲਟੀਆਂ ਗਈਆਂ ਜੀ ਅੱਗੇ, ਦੋ ਤਿੰਨ ਮੋਟਰਸਾਈਕਲਾਂ ਦਾ accident ਹੋ ਗਿਆ ਜੀ ਇੱਥੇ, ਦੋ ਮੁੰਡਿਆਂ ਦੀ ਮੌਤ ਹੋ ਗਈ ਆ। ਪਿੰਡ ਮਸੂਰ ਦੇ ਅੱਗੇ ਮੌਤ ਵੀ ਹੋਈ ਆ ਦੋ ਤਿੰਨ ਮੁੰਡਿਆਂ ਦੀ ਜੀ।
ਮੇਰਾ ਨਾਮ ਡਾਕਟਰ ਲਵਪ੍ਰੀਤ ਆ। ਹਾਂਜੀ, ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀਗਾ ਜਿਸ ਦਾ ਨਾਮ ਚੰਦਨ ਸੀਗਾ। ਪੇਸ਼ੈਂਟ ਦੇ ਦੱਸਣ ਦੇ ਮੁਤਾਬਕ ਉਸ ਦਾ ਰਾਤ accident ਵਗੈਰਾ ਹੋਇਆ ਸੀ, ਤਾਂ ਸਾਡੇ ਕੋਲ ਅੱਜ ਸਵੇਰੇ ਹੀ ਉਹ ਆਇਆ ਹੈ ਤੇ ਉਸ ਦੇ ਗੋਡੇ 'ਤੇ ਥੋੜ੍ਹੀ ਕਾਫੀ ਸੱਟ ਲੱਗੀ ਹੋਈ ਆ। ਬਾਕੀ ਉਸ ਦਾ ਟ੍ਰੀਟਮੈਂਟ ਹਾਲੇ ਚੱਲ ਰਿਹਾ ਆ।